ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ, ਮੋ ਕਉ ਰਾਮ ਨਾਮ ਪਰਗਾਸ।
ਮੇਰੇ ਮੀਤ ਗੁਰਦੇਵ ਮੋ ਕਉ RAM ਨਾਮ ਪਰਗਾਸ। ਮੋਕੋ ਪਾਠ ਨਾ ਹੋਵੇ, ਕੱਕੇ ਤੇ ਹੋੜਾ ਨਹੀਂ ਲਾਉਣਾ, ਕੱਕਾ ਊੜੇ ਔਂਕੜ। ਮੇਰੇ ਮੀਤ ਗੁਰਦੇਵ, ਇੱਥੇ ਵਿਸਰਾਮ ਆਵੇਗਾ। ਮੋ ਕਉ RAM ਨਾਮ ਪਰਗਾਸ।
ਮੇਰੇ ਮੀਤ ਗੁਰਦੇਵ, ਮੋ ਕਉ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ।
ਇੱਥੇ ਵੀ ਦੋਹਾਂ ਮੰਮਿਆਂ ਦਾ ਫਰਕ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਨਾਮ ਮੇਰਾ ਪਾਠ ਨਹੀਂ ਹੋਵੇਗਾ, ਨਾਮ ਮੇਰਾ ਨਖੇੜਾ ਕਰਕੇ ਹੋਵੇਗਾ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵੱਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਮਿਲ ਸੰਗਤ ਗੁਣ ਪ੍ਰਗਾਸ।
ਨਾਮ ਮਿਲੈ, ਇੱਥੇ ਵੀ ਇਹੀ ਗੱਲ ਯਾਦ ਰੱਖਣੀ, ਚੇਤੇ ਰੱਖਣਾ, ਨਾਮ ਮਿਲੈ ਇਕੱਠਾ ਨਹੀਂ, ਨਾਮ ਮਿਲੈ। ਹਾਂਜੀ।
ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ।
ਜਮ ਪਾਸ ਨਹੀਂ ਕਹਿਣਾ, ਜਮ ਮੰਮਾ ਬੋਲ ਕੇ ਅੱਖਰ ਮੂੰਹ ਪੂਰਾ ਖੋਲਣਾ, ਫੇਰ ਅੱਗੇ ਪਾਸ ਆਵੇਗਾ। ਜਮ ਪਾਸ ਨਹੀਂ, ਜਮ ਪਾਸ।
ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ।
ਪਹਿਲਾ ਧੰਨ ਧੱਦਾ ਮੁਕਤਾ ਹੈ, ਦੂਸਰਾ ਧੰਨ ਉੱਤੇ ਟਿੱਪੀ ਹੈ। ਇਹਦੇ ਉਚਾਰਨ ਵਿੱਚ ਇੰਨਾ ਕੁ ਫਰਕ ਰਹੇਗਾ ਜਿਵੇਂ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ।
ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਪਰਿਆ।
ਬੋਲਦੇ ਬੋਲ ਦਿਆ ਕਰੋ। ਹਾਂਜੀ। ਕਾਹੇ ਰੇ ਮਨ ਚਿਤਵਹਿ ਉਦਮ। ਉਦਮ ਥੋੜਾ ਜਿਹਾ ਅਦਕ ਲਾ ਕੇ ਉਚਾਰਨ ਹੋਵੇਗਾ, ਉਦਮ ਪੋਲਾ ਨਹੀਂ ਹੋਵੇਗਾ। ਉਦਮ ਜਿਵੇਂ ਅਸੀਂ ਆਮ ਬੋਲ ਚਾਲ ਵਿੱਚ ਭਾਸ਼ਾ ਵਿੱਚ ਲਫ਼ਜ਼ ਵਰਤਦੇ ਹਾਂ। ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਪਰਿਆ।
ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ।
ਇੱਥੇ ਕਈ ਵਾਰ ਕਈ ਪਾਠੀ ਸਿੰਘ ਮਾਧੋ ਉਚਾਰਨ ਕਰਦੇ ਹਨ, ਇੱਥੇ ਮਾਧਵ ਉਚਾਰਨ ਕਰਨਾ, ਮੰਮੇ ਕੰਨਾ ਧੱਦਾ ਊੜੇ ਔਂਕੜ ਮਾਧਵ।
ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ।
ਪਰਮ ਪਦ ਪਾਇਆ, ਪਰਮ ਪਦ ਨਹੀਂ, ਇਕੱਠਾ ਇਉਂ ਨਹੀਂ ਬੋਲਣਾ। ਆਮ ਤੌਰ ਤੇ ਪਾਠੀ ਕਾਹਲੀ ਵਿੱਚ ਪਰਮ ਪਦ ਬੋਲ ਜਾਂਦੇ ਨੇ, ਗੁਰਪ੍ਰਸਾਦ ਪਰਮ ਪਦ ਪਾਇਆ, ਇਹ ਗਲਤ ਹੋਵੇਗਾ। ਪਰਮ ਪਦ ਪਾਇਆ, ਮਮੇ ਦਾ ਉਚਾਰਨ ਪੂਰਾ ਕਰਕੇ ਗੁਰਪ੍ਰਸਾਦ ਪਰਮ ਪਦ ਪਾਇਆ।
ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਾਲ ਧਰਿਆ।
ਕਰ ਤਲ ਵੱਖਰੇ ਵੱਖਰੇ, ਕਰ ਤਲ ਇਕੱਠਾ ਪਾਠ ਨਹੀਂ ਆਵੇਗਾ, ਵੱਖਰਾ ਵੱਖਰਾ ਬੋਲਣਾ ਹੈ।
ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ।
ਸਵੇਰੇ ਵੀ ਬੇਨਤੀ ਕੀਤੀ ਸੀ, ਨਿਰੰਜਨ ਪਾਠ ਦਾ ਉਚਾਰਨ ਕਰਨ ਲੱਗਿਆਂ ਖਿਆਲ ਰੱਖਣਾ, ਇਹ ਜੱਜੇ ਦੀ ਜਗ੍ਹਾ ਨੰਨ੍ਹਾ ਨਾ ਬੋਲਿਆ ਜਾਵੇ। ਆਮ ਪਾਠੀ ਨਿਰੰਜਨ ਪਾਠ ਕਰ ਜਾਂਦੇ ਨੇ ਤੇ ਜਾਂ ਕਈ ਨਾਣਾ ਵੀ ਬੋਲ ਜਾਂਦੇ ਨੇ। ਨਿਰੰਜਨ, ਜੱਜਾ ਤੇ ਨੰਨਾ, ਇਹ ਦੋਹੇ ਸ਼ੁੱਧ ਉਚਾਰਨ ਹੋਵੇ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ।
ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ।
ਜੀ ਤੁਮਾਰੇ ਜੀ, ਦੋਹਾਂ ਦਾ ਜਿਹੜਾ ਫਰਕ ਹੈ ਉਹ ਸਮਝਣਾ। ਪਹਿਲਾਂ ਐੜਾ ਲੱਗਾ ਹੋਇਆ ਹੈ, ਦੂਸਰੇ ਜੀ ਨਾਲ ਐੜਾ ਨਹੀਂ ਲੱਗਾ। ਜੀ ਜਿਹੜਾ ਐੜਾ ਲੱਗਾ ਹੈ, ਇਹਦਾ ਭਾਵ ਹੈ ਜੀਵ ਜੰਤ, ਤੇ ਜਿਹੜਾ ਜੀ ਐੜੇ ਤੋਂ ਬਿਨਾਂ ਹੈ, ਇਹ ਸਤਿਕਾਰਵਾਚਕ, ਜਿਵੇਂ ਆਪਾਂ ਜੀ ਲਫ਼ਜ਼ ਬੋਲਦੇ ਹਾਂ। ਸੋ ਇਹਦਾ ਉਚਾਰਨ ਵੀ ਇਉਂ ਵੱਖਰਾ ਸਪਸ਼ਟ ਹੋਵੇਗਾ, ਸਭ ਜੀ ਤੁਮਾਰੇ ਜੀ। ਜੀ ਇੱਥੇ ਐੜਾ ਮੁਕਤਾ ਬੋਲੇਗਾ ਤੇ ਅਗਲਾ ਸਤਿਕਾਰਵਾਚਕ ਜੀ ਉਹ ਜੋ ਹੈ ਉਹ ਜੀ ਸਿੱਧਾ ਬੋਲਿਆ ਜਾਵੇਗਾ।
ਸਭ ਜੀ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰਾ। ਹਰ ਧਿਆਵਹੁ ਸੰਤਹੁ ਜੀ, ਸਭ ਦੂਖ ਵਿਸਾਰਨ ਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ।
ਭੇਖਾਰੀ ਜੀ, ਭਿਖਾਰੀ ਨਹੀਂ। ਜੇ ਭਿਖਾਰੀ ਬੋਲਾਂਗੇ ਤਾਂ ਉਹ ਭੱਬੇ ਦੀ ਸਿਹਾਰੀ ਹੋਵੇਗੀ। ਸਤਿਗੁਰੂ ਜੀ ਨੇ ਲਾਮ ਲਿਖੀ ਹੈ, ਭੇਖਾਰੀ ਜੀ।
ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਾ ਹੈ ਜੋ ਸੇਵਾ ਹੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵਾ ਹੈ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ।
ਹਾਂਜੀ ਖਾਲਸਾ ਜੀ, ਇਹ ਖਿਆਲ ਰੱਖਣਾ, ਬੇਅੰਤ ਬੇਅੰਤਾ, ਸਿਹਾਰੀ ਔਰ ਲਾਵਾਂ ਦਾ ਜਿਹੜਾ ਉਚਾਰਨ ਹੈ ਇਹਨਾਂ ਦਾ ਖਿਆਲ ਰੱਖਣਾ।
ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ।
ਤੇ
ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ।
ਅਨੇਕ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹ ਸਿਹਾਰੀ ਤੋਂ ਬਿਨਾਂ ਅਨਕ ਨਹੀਂ ਬੋਲਣਾ। ਤੇਰੀ ਅਨੇਕ ਤੇਰੀ ਅਨੇਕ ਕਰਹਿ ਹਰ ਪੂਜਾ ਜੀ।
ਤਪ ਤਪ ਹੈ ਜਪ ਹੈ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ।
ਸਿਮਰਤ ਪੋਲਾ ਪਾਠ ਹੋਵੇਗਾ, ਸਿਮਰਤ ਕੱਸ ਕੇ ਨਹੀਂ ਹੋਵੇਗਾ।
ਤੇਰੇ ਅਨੇਕ ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ। ਕਰ ਕਿਰਿਆ ਖਟ ਕਰਮ ਕਰੰਤਾ।
ਸਾਸਤ ਹਾਂ।
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵ ਹੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ।